ਅੱਜ ਗੱਲ ਕਰਦੇ ਹਾਂ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਜੋ 25/8/2025 ਨੂੰ ਝੜੀ ਲੱਗੀ ਹੋਈ ਹੈ, ਉਸ ਪਾਣੀ ਦੇ ਨਾਲ ਜੋ ਪਿੰਡ ਦਾ ਵੱਡਾ ਛੱਪੜ ਹੈ ਉਹ ਓਵਰਫਲੋ ਹੋ ਚੁੱਕਿਆ ਹੈ ਤੇ ਉਸ ਦਾ ਪਾਣੀ ਸੜਕਾਂ 'ਤੇ ਆ ਚੁੱਕਿਆ ਹੈ ਤੇ ਬਹੁਤ ਸਾਰੇ ਪਾਸੇ ਉਹਨੇ ਘਰ ਵੀ ਪਾਏ ਹੈ। ਤੇ ਇਹ ਤੁਸੀਂ ਜਿਹੜੀ ਸੜਕ ਦੇਖ ਰਹੇ ਹੋ, ਇਹ ਝੱਬਰ ਪਿੰਡ ਨੂੰ ਜਾਂਦੀ ਹੈ ਤੇ ਇਸ 'ਤੇ ਵੀ ਇਸ ਛੱਪੜ ਦਾ ਪਾਣੀ ਆ ਗਿਆ ਹੈ। ਦੂਜੀ ਜਿਹੜੀ ਹੁਣ ਸੜਕ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ ਤੇ ਇਸ ਦੇ ਉੱਪਰ ਵੀ ਪਾਣੀ ਆ ਚੁੱਕਿਆ ਹੈ। ਇਹ ਜਿਹੜੀ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੀ ਇਮਾਰਤ ਹੈ ਤੇ ਭਾਵੇਂ ਸਕੂਲ ਇੱਥੇ ਬੰਦ ਹੋ ਚੁੱਕਿਆ ਹੈ ਤੇ ਹੁਣ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਤੇ ਇੱਥੇ ਵੀ ਜਿਹੜਾ ਪਾਣੀ ਹੈ ਟੋਭੇ ਦਾ, ਉਹ ਓਵਰਫਲੋ ਹੋ ਕੇ ਇੱਥੇ ਵੀ ਪਾਣੀ ਵੜ ਚੁੱਕਿਆ ਹੈ। ਤੇ ਇਹ ਤੁਸੀਂ ਡੇਰੇ ਵਾਲੇ ਪਾਸੇ ਦੇਖ ਰਹੇ ਹੋ, ਡੇਰੇ ਵਾਲੇ ਪਾਸੇ ਵੀ ਇਹ ਪਾਣੀ ਜੋ ਛੱਪੜ ਦਾ ਆ ਗਿਆ ਤੇ ਨਾਲ ਹੀ ਆਹ ਗਲੀ ਹੈ ਜੋ, ਇਹਦੇ ਵਿੱਚ ਵੀ ਛੱਪੜ ਦਾ ਪਾਣੀ ਆ ਗਿਆ ਤੇ ਨਾਲੀਆਂ ਦੇ ਵਿੱਚ ਦੀ ਬਹੁਤ ਸਾਰੇ ਘਰਾਂ ਦੇ ਵਿੱਚ ਪਿੱਛੇ ਪਾਣੀ ਚਲਿਆ ਗਿਆ ਤੇ ਨਾਲੀਆਂ ਦੇ ਵਿੱਚ ਛੱਪੜ ਦਾ ਪਾਣੀ ਭਰ ਚੁੱਕਿਆ ਹੈ। ਤੇ ਜਿਹੜੀ ਇਹ ਹੁਣ ਇਮਾਰਤ ਦੇਖ ਰਹੇ ਹੋ, ਇਹ ਤੁਸੀਂ ਜਿਹੜਾ ਆਪਣੇ ਸਕੂਲ ਬਣਿਆ ਹੋਇਆ ਸੀ ਪ੍ਰਾਇਮਰੀ, ਤੇ ਹੁਣ ਭਾਵੇਂ ਇੱਥੇ ਨਹੀਂ ਸਕੂਲ ਚੱਲ ਰਿਹਾ, ਪਰ ਇੱਥੇ ਜੋ ਵੀ ਸਰਕਾਰੀ ਕੰਮ ਹੁੰਦੇ ਨੇ, ਵੋਟਾਂ ਵਗੈਰਾ ਪੈਂਦੀਆਂ ਨੇ ਤੇ ਇਸ ਸਕੂਲ ਦੇ ਵਿੱਚ ਉਹ ਪੈਂਦੀਆਂ ਨੇ ਤੇ ਇੱਥੇ ਵੀ ਪਾਣੀ ਭਰ ਚੁੱਕਿਆ ਹੈ। ਤੇ ਇਹ ਜਿਹੜੀ ਤੁਸੀਂ ਹੁਣ ਤਸਵੀਰ ਦੇਖ ਰਹੇ ਹੋ, ਇਹ ਪਾਣੀ ਓਵਰਫਲੋ ਹੋ ਕੇ ਜੋ ਆਪਣਾ ਜਗਦਿਆਂ ਵਾਲਾ ਰਾਹ।